ਸੋ ਸਾਡੇ ਨਾਲ ਨੇ MPP ਦੀਪਕ ਆਨੰਦ ਜੀ। ਸੋ ਦੀਪਕ ਜੀ, G20 ਤੇ ਤੁਸੀਂ ਆਏ ਹੋ ਬਰੈਂਪਟਨ ਦੇ ਵਿੱਚ। ਖੇਡਾਂ ਹੋਰ ਵੀ ਬਹੁਤ ਹੁੰਦੀਆਂ ਨੇ ਆਪਣੀ ਕਮਿਊਨਿਟੀ 'ਚ, ਕਬੱਡੀ ਨੂੰ ਲੈ ਕੇ ਹੋ ਜੀ, ਹੋਰ ਗੇਮਾਂ, ਪਰ ਇਹ ਇੱਕ ਅਨੋਖੀ ਗੇਮ ਆ ਜਿਹੜੀ ਵਰਲਡ ਲਵਰ ਜਿਹਦੇ ਵਿੱਚ ਹੁੰਦੇ ਨੇ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੇਮ ਗੇਮ ਹੁੰਦੀ ਹੈਗੀ ਹੈ। ਸਪੋਰਟਸ ਦੀ ਗੱਲ ਕਰੀਏ, ਮਿਊਜ਼ਿਕ ਦੀ ਗੱਲ ਕਰੀਏ, ਤੁਸੀਂ ਦਿਲਾਂ ਨੂੰ ਅਗਰ ਜੋੜਨਾ ਹੋਵੇ, there's a two best ways, sports and music, ਜਿਨ੍ਹਾਂ ਦੀ ਕੋਈ ਜ਼ਬਾਨ ਨਹੀਂ ਹੁੰਦੀ ਹੈਗੀ ਹੈ। ਔਰ ਬਹੁਤ ਵਧੀਆ ਲੱਗਦਾ ਹੈਗਾ ਜਿਸ ਤਰੀਕੇ ਨਾਲ ਅੱਜ ਦੇ ਦਿਨ ਕੈਨੇਡਾ ਦੇ ਵਿੱਚ ਆਪਣੇ ਭਾਈਚਾਰੇ ਦੇ ਆਲਮੋਸਟ 2 ਮਿਲੀਅਨ ਲੋਕ ਨੇ ਔਰ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਅਸੀਂ ਇੱਥੇ ਦੇਸ਼ ਤੇ ਘਰ ਬਣਾ ਲਿਆ, ਪਰ ਉਹ ਫੈਮਿਲੀ ਨਹੀਂ ਬਣਾ ਸਕੇ, ਉਹ ਚੀਜ਼ਾਂ ਨਹੀਂ ਦੇਖ ਸਕੇ ਜੋ ਅਸੀਂ ਉੱਥੇ ਇੰਜੋਏ ਕਰਦੇ ਸੀਗੇ। ਸੋ ਹੁਣ ਤੁਸੀਂ ਜਿਵੇਂ ਦੇਖ ਰਹੇ ਹੋ, ਇੱਕ ਵਰਲਡ ਕਲਾਸ ਕੰਪੀਟੀਸ਼ਨ ਹੋ ਰਹੇ ਨੇ, ਬਹੁਤ ਵਧੀਆ ਵਧੀਆ ਪਲੇਅਰ ਆ ਰਹੇ ਨੇ ਔਰ ਬੜਾ ਅੱਛਾ ਇੱਕ ਤਰੀਕੇ ਨਾਲ, ਸਲੀਕੇ ਨਾਲ ਜਿਹੜਾ ਅਰੇਂਜਮੈਂਟ ਹੋਇਆ, ਉਹਦੇ ਵਾਸਤੇ ਅਸੀਂ ਸਿਟੀ ਆਫ ਬਰੈਂਪਟਨ ਦੇ ਬੜੇ ਧੰਨਵਾਦੀ ਹੈਗੇ ਹਾਂ, ਗਵਰਨਮੈਂਟ ਆਫ ਓਨਟਾਰੀਓ ਦੇ ਬੜੇ ਧੰਨਵਾਦੀ ਹੈਗੇ ਹਾਂ ਔਰ ਲੋਕਾਂ ਦੇ। Nirav is here, who is one of our resident and a good friend. Thanks to the people who are here, ਕਿਉਂਕਿ ਇਹ ਅਗਰ ਜਗ੍ਹਾ ਖਾਲੀ ਹੋਵੇਗੀ ਤਾਂ ਜਿਹੜੇ ਖੇਡਣ ਵਾਲੇ ਨੇ ਉਹਨਾਂ ਨੂੰ ਵੀ ਸਵਾਦ ਨਹੀਂ ਆਏਗਾ। So I think it's a collaborative way of working together and this is a great example. ਇਹ ਤੁਹਾਡਾ ਜਿਹੜਾ ਪ੍ਰੋਗਰਾਮ ਹੈਗਾ, ਇਹ ਦੁਨੀਆ ਦੇ ਹਰ ਹਿੱਸੇ ਜਾਂਦਾ ਤੇ ਮੈਂ ਜਿਹੜੇ ਦੇਖ ਰਹੇ ਨੇ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ ਬੈਠੇ, ਉਹਨਾਂ ਨੂੰ ਵੀ ਇਹੀ ਮੈਸੇਜ ਦਿਆਂਗਾ ਕਿ ਅਗਰ ਆਪਾਂ ਕਿਸੇ ਮੁਲਕ ਦੀ ਗੱਲ ਕਰੀਏ, ਉਹ ਕੈਨੇਡਾ ਹੈਗਾ, ਜਿਹਦੇ ਵਿੱਚ ਅਸੀਂ ਇੱਕ ਭਾਈਚਾਰੇ ਚੰਗੀ ਤਰੀਕੇ ਨਾਲ ਇਕੱਠਿਆਂ ਹੋ ਕੇ ਰਹਿੰਦੇ ਹੈਗੇ ਆ, ਭਾਵੇਂ ਕਿਸੇ ਪਾਸੋਂ ਆਏ ਹੋਵੋ। ਠੀਕ ਉਸੇ ਤਰੀਕੇ ਨਾਲ ਉਮੀਦ ਕਰਦੇ ਹਾਂ ਪਰਮਾਤਮਾ ਤੋਂ ਕਿ ਪੂਰੇ ਦੁਨੀਆ 'ਚ ਸ਼ਾਂਤੀ ਹੋਵੇ ਤੇ ਸਾਰੇ ਅਸੀਂ ਇਕੱਠੇ ਰਹਿ ਸਕੀਏ।
Thank you so much.
Always a pleasure ਜੀ।
Thank you. ਸੋ ਸਾਡੇ ਨਾਲ ਨੇ MPP ਦੀਪਕ ਆਨੰਦ ਜੀ। ਸੋ ਦੀਪਕ ਜੀ, G20 ਤੇ ਤੁਸੀਂ ਆਏ ਹੋ ਬਰੈਂਪਟਨ ਦੇ ਵਿੱਚ। ਖੇਡਾਂ ਹੋਰ ਵੀ ਬਹੁਤ ਹੁੰਦੀਆਂ ਨੇ ਆਪਣੀ ਕਮਿਊਨਿਟੀ 'ਚ, ਕਬੱਡੀ ਨੂੰ ਲੈ ਕੇ ਹੋ ਜੀ, ਹੋਰ ਗੇਮਾਂ, ਪਰ ਇਹ ਇੱਕ ਅਨੋਖੀ ਗੇਮ ਆ ਜਿਹੜੀ ਵਰਲਡ ਲਵਰ ਜਿਹਦੇ ਵਿੱਚ ਹੁੰਦੇ ਨੇ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੇਮ ਗੇਮ ਹੁੰਦੀ ਹੈਗੀ ਹੈ। ਸਪੋਰਟਸ ਦੀ ਗੱਲ ਕਰੀਏ, ਮਿਊਜ਼ਿਕ ਦੀ ਗੱਲ ਕਰੀਏ, ਤੁਸੀਂ ਦਿਲਾਂ ਨੂੰ ਅਗਰ ਜੋੜਨਾ ਹੋਵੇ, there's a two best ways, sports and music, ਜਿਨ੍ਹਾਂ ਦੀ ਕੋਈ ਜ਼ਬਾਨ ਨਹੀਂ ਹੁੰਦੀ ਹੈਗੀ ਹੈ। ਔਰ ਬਹੁਤ ਵਧੀਆ ਲੱਗਦਾ ਹੈਗਾ ਜਿਸ ਤਰੀਕੇ ਨਾਲ ਅੱਜ ਦੇ ਦਿਨ ਕੈਨੇਡਾ ਦੇ ਵਿੱਚ ਆਪਣੇ ਭਾਈਚਾਰੇ ਦੇ ਆਲਮੋਸਟ 2 ਮਿਲੀਅਨ ਲੋਕ ਨੇ ਔਰ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਅਸੀਂ ਇੱਥੇ ਦੇਸ਼ ਤੇ ਘਰ ਬਣਾ ਲਿਆ, ਪਰ ਉਹ ਫੈਮਿਲੀ ਨਹੀਂ ਬਣਾ ਸਕੇ, ਉਹ ਚੀਜ਼ਾਂ ਨਹੀਂ ਦੇਖ ਸਕੇ ਜੋ ਅਸੀਂ ਉੱਥੇ ਇੰਜੋਏ ਕਰਦੇ ਸੀਗੇ। ਸੋ ਹੁਣ ਤੁਸੀਂ ਜਿਵੇਂ ਦੇਖ ਰਹੇ ਹੋ, ਇੱਕ ਵਰਲਡ ਕਲਾਸ ਕੰਪੀਟੀਸ਼ਨ ਹੋ ਰਹੇ ਨੇ, ਬਹੁਤ ਵਧੀਆ ਵਧੀਆ ਪਲੇਅਰ ਆ ਰਹੇ ਨੇ ਔਰ ਬੜਾ ਅੱਛਾ ਇੱਕ ਤਰੀਕੇ ਨਾਲ, ਸਲੀਕੇ ਨਾਲ ਜਿਹੜਾ ਅਰੇਂਜਮੈਂਟ ਹੋਇਆ, ਉਹਦੇ ਵਾਸਤੇ ਅਸੀਂ ਸਿਟੀ ਆਫ ਬਰੈਂਪਟਨ ਦੇ ਬੜੇ ਧੰਨਵਾਦੀ ਹੈਗੇ ਹਾਂ, ਗਵਰਨਮੈਂਟ ਆਫ ਓਨਟਾਰੀਓ ਦੇ ਬੜੇ ਧੰਨਵਾਦੀ ਹੈਗੇ ਹਾਂ ਔਰ ਲੋਕਾਂ ਦੇ। Nirav is here, who is one of our resident and a good friend. Thanks to the people who are here, ਕਿਉਂਕਿ ਇਹ ਅਗਰ ਜਗ੍ਹਾ ਖਾਲੀ ਹੋਵੇਗੀ ਤਾਂ ਜਿਹੜੇ ਖੇਡਣ ਵਾਲੇ ਨੇ ਉਹਨਾਂ ਨੂੰ ਵੀ ਸਵਾਦ ਨਹੀਂ ਆਏਗਾ। So I think it's a collaborative way of working together and this is a great example. ਇਹ ਤੁਹਾਡਾ ਜਿਹੜਾ ਪ੍ਰੋਗਰਾਮ ਹੈਗਾ, ਇਹ ਦੁਨੀਆ ਦੇ ਹਰ ਹਿੱਸੇ ਜਾਂਦਾ ਤੇ ਮੈਂ ਜਿਹੜੇ ਦੇਖ ਰਹੇ ਨੇ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ ਬੈਠੇ, ਉਹਨਾਂ ਨੂੰ ਵੀ ਇਹੀ ਮੈਸੇਜ ਦਿਆਂਗਾ ਕਿ ਅਗਰ ਆਪਾਂ ਕਿਸੇ ਮੁਲਕ ਦੀ ਗੱਲ ਕਰੀਏ, ਉਹ ਕੈਨੇਡਾ ਹੈਗਾ, ਜਿਹਦੇ ਵਿੱਚ ਅਸੀਂ ਇੱਕ ਭਾਈਚਾਰੇ ਚੰਗੀ ਤਰੀਕੇ ਨਾਲ ਇਕੱਠਿਆਂ ਹੋ ਕੇ ਰਹਿੰਦੇ ਹੈਗੇ ਆ, ਭਾਵੇਂ ਕਿਸੇ ਪਾਸੋਂ ਆਏ ਹੋਵੋ। ਠੀਕ ਉਸੇ ਤਰੀਕੇ ਨਾਲ ਉਮੀਦ ਕਰਦੇ ਹਾਂ ਪਰਮਾਤਮਾ ਤੋਂ ਕਿ ਪੂਰੇ ਦੁਨੀਆ 'ਚ ਸ਼ਾਂਤੀ ਹੋਵੇ ਤੇ ਸਾਰੇ ਅਸੀਂ ਇਕੱਠੇ ਰਹਿ ਸਕੀਏ।
Thank you so much.
Always a pleasure ਜੀ।
Thank you.